ਸੋ ਇਸ ਪੜਾਅ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਬਾਬਾ ਹੈਪੀ ਜੀ ਦੀ ਅਗਵਾਈ ਦੇ ਵਿੱਚ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਆ। ਸੋ ਸੰਗਤਾਂ ਬ੍ਰੈਡ ਪਕੌੜਿਆਂ ਦੇ ਲੰਗਰ ਵੀ ਛਕੋ ਤੇ ਨਾਲ ਹੀ ਸ਼ਬਦ ਦੇ ਲੰਗਰ ਛਕੋ, ਗੁਰੂ ਇਤਿਹਾਸ ਦੇ ਲੰਗਰ ਛਕੋ। ਹੁਣ ਬੇਨਤੀ ਹੈ, ਇਸ ਪੜਾਅ ਦੇ ਉੱਤੇ ਦੋ ਕਵਿਤਾਵਾਂ ਸਾਡੇ ਢਾਡੀ ਸਿੰਘ ਸੁਣਾਉਣਗੇ, ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਆਓ ਜੀ, 15-20 ਕੁ ਮਿੰਟ ਆਪਾਂ ਗੁਰੂ ਇਤਿਹਾਸ ਦੇ ਨਾਲ ਜੁੜਦੇ ਹੋਏ ਢਾਡੀ ਸਿੰਘਾਂ ਕੋਲੋਂ ਗੁਰੂ ਇਤਿਹਾਸ ਸਰਵਣ ਕਰੀਏ। 100 ਰੁਪਇਆ ਸਾਨੂੰ ਦੇ।
ਚ ਨਰੰਗ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ, ਢਾਡੀ ਰਾਗੀ ਸਿੰਘਾਂ ਦਾ ਸਤਿਕਾਰ, ਗੁਰੂ ਘਰ ਦੀ ਸੇਵਾ ਲਈ। ਮਹਾਰਾਜ ਸਾਹਿਬ ਚੜ੍ਹਦੀ ਕਲਾ ਬਖਸ਼ਣ।
ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਗੁਰੂ ਪਿਆਰੀ ਹਜ਼ੂਰ ਕਿਰਪਾ ਕਰਨ, ਜਦੋਂ ਦੀਨ ਦੁਨੀਆ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ 20 ਰੁਪਏ ਦਾ ਸੱਚਾ ਸੁੱਚਾ ਵਣਜ ਵਪਾਰ ਕਰਕੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ, ਕਿਉਂਕਿ ਆਪਣੀ ਆਮ ਬੋਲੀ ਹੈ ਕਿ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਪਰ ਉਹ ਸਾਧੂ ਕਦੇ ਭੁੱਖੇ ਨਹੀਂ ਹੋ ਸਕਦੇ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਰਸ਼ਨ ਪਾਇਆ। ਸੰਤਾਂ ਸਾਧਾਂ ਲੰਗਰ ਛਕਾ ਕੇ ਸੱਚੇ ਪਾਤਸ਼ਾਹ ਜਦੋਂ ਵਾਪਸ ਘਰ ਆਏ, ਬਾਪ ਨੇ ਝਿੜਕਿਆ। ਹੁਣ ਜਦੋਂ ਘਰ ਆਏ ਤੇ ਇਧਰ ਭੈਣ ਨਾਨਕੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵਿਆਹੇ ਗਏ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵਿਆਹੇ ਗਏ। ਭਾਈਆ ਜੈ ਰਾਮ ਆਪਣੇ ਪਰਿਵਾਰ ਨੂੰ ਲੈਣ ਵਾਸਤੇ ਗਿਆ, ਬੇਬੇ ਨਾਨਕੀ ਨੂੰ ਲੈਣ ਵਾਸਤੇ ਗਿਆ ਸਾਰੇ ਪਰਿਵਾਰ ਦੇ ਵਿੱਚ। ਅੱਜ ਮਹਿਤਾ ਕਲਿਆਣ ਦਾਸ ਆਪਣੇ ਜਵਾਈ ਨੂੰ ਕੋਲ ਬਿਠਾ ਕੇ ਕਹਿਣ ਲੱਗੇ, ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਨਾਨਕ ਨੂੰ ਆਪਣੇ ਨਾਲ ਲੈ ਜਾ, ਕੋਈ ਚੰਗੇ ਕਾਰੋ ਵਿਹਾਰ ਤੇ ਲਾ ਦੇਈਂ, ਕੋਈ ਚੰਗਾ ਕਾਰੋਬਾਰ ਕਰਨ ਲੱਗ ਜਾਏ, ਕੱਲ੍ਹ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲਣ ਵਾਲਾ ਬਣੇਗਾ।
ਜਿਹੜੀਆਂ ਖਾਲੀ ਬੋਤਲਾਂ ਨੇ ਅੰਦਰ ਸਿੱਟ ਦਿਓ।
ਅੱਜ ਦੀਨ ਦੁਨੀਆ ਦਾ ਮਾਲਕ ਸੱਚੇ ਪਾਤਸ਼ਾਹ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਭੈਣ ਨਾਨਕੀ ਦੇ ਨਾਲ ਭਾਈਆ ਜੈ ਰਾਮ ਦੇ ਨਾਲ ਪਹੁੰਚੇ। ਭਾਈਆ ਜੈ ਰਾਮ ਦੌਲਤ ਖਾਂ ਦੇ ਕੋਲ ਮਾਲ ਅਫਸਰ ਦਾ ਕੰਮ ਕਰਦਾ ਸੀ। ਦੌਲਤ ਖਾਂ ਰਾਏ ਬੁਲਾਰ ਦਾ ਜਵਾਈ ਹੈ, ਰਾਏ ਬੁਲਾਰ ਦਾ ਪਟਵਾਰੀ ਹੈ, ਪਿਤਾ ਮਹਿਤਾ ਕਲਿਆਣ ਦਾ। ਭੈਣ ਨਾਨਕੀ ਦਾ ਰਿਸ਼ਤਾ ਦੌਲਤ ਰਾਮ ਨੇ ਕਰਵਾਇਆ ਸੀ। ਹੁਣ ਜਦੋਂ ਗਰੀਬ ਨਵਾਜ਼ ਦੀਨ ਦੁਨੀਆ ਦੇ ਮਾਲਕ ਨਵਾਬ ਦੌਲਤ ਖਾਂ ਦੇ ਕੋਲ ਹੁਣ ਹੱਟ ਚਲਾਉਣ ਦਾ, ਮੋਦੀ ਖਾਨਾ ਚਲਾਉਣ ਦਾ ਕੰਮ ਕਰਦੇ ਨੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ 13-13 ਦੀ ਰੱਟ ਲਾਈ ਹੈ, ਕੋਈ ਆਉਂਦਾ ਕਿਸੇ ਨੂੰ ਖਾਲੀ ਨਹੀਂ ਮੋੜਦੇ। ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰੀ ਜਾ ਰਹੇ ਨੇ। ਅੱਜ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਅੱਜ ਘਰ ਘਰ ਬਾਬੇ ਨਾਨਕ ਦੀਆਂ ਗੱਲਾਂ ਹੋਣ ਲੱਗੀਆਂ ਨੇ, ਸਿਫਤਾਂ ਹੋਣ ਲੱਗੀਆਂ ਨੇ। ਜਿਵੇਂ ਬਾਬੇ ਨਾਨਕ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਬੋਲਾਂ ਨੂੰ ਢਾਡੀ ਜੱਥਾ ਜਿਉਂ ਕਹਿੰਦਾ ਰਿਹਾ।
ਲਾਈ ਹੈ, ਸਾਰੇ ਸੁਲਤਾਨਪੁਰ ਦੇ ਵਿੱਚ ਘਰ ਘਰ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਕਿ ਨਵਾਬ ਦੌਲਤ ਖਾਂ ਦੇ ਹੱਟ ਉੱਤੇ ਅੱਜ ਨਵਾਂ ਹੀ ਤੋਲਣ ਵਾਲਾ ਆਇਆ ਹੈ। ਕੋਈ ਜਾਵੇ, ਕਿਸੇ ਨੂੰ ਇਨਕਾਰ ਨਹੀਂ, 13 13 ਦੀ ਤੋਲ ਤੋਲੀ ਜਾ ਰਿਹਾ। ਤੇ ਕਿਸੇ ਨੇ ਜਾ ਕੇ ਦੌਲਤ ਖਾਂ ਦੇ ਕੋਲ ਸ਼ਿਕਾਇਤ ਕਰ ਦਿੱਤੀ ਕਿ ਜਿਹੜਾ ਤੂੰ ਮੋਦੀ ਖਾਨੇ ਦੇ ਵਿੱਚ ਬਿਠਾਇਆ, ਉੱਥੇ ਸਭ ਨੂੰ ਇੱਕੋ ਹੀ ਭਾਅ ਦੇਈ ਜਾਂਦਾ ਹੈ, ਸਭ ਨੂੰ ਇੱਕੋ ਹੀ ਥਾਂ ਤੇ ਬਿਠਾ ਕੇ ਦੇਈ ਜਾ ਰਿਹਾ, ਕੋਈ ਫਰਕ ਨਹੀਂ ਕਰਦਾ। ਹੁਣ ਕਹਿੰਦੇ ਨਵਾਬ ਦੌਲਤ ਖਾਂ ਨੇ ਬੁਲਾਇਆ, ਭਾਈਆ ਜੈ ਰਾਮ ਨੂੰ ਕੋਲ ਬਿਠਾਇਆ। ਦੀਨ ਦੁਨੀਆ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਬੈਠੇ ਨੇ। ਹੁਣ ਕਹਿੰਦੇ ਨੇ ਇਧਰੋਂ ਸੱਚੇ ਪਾਤਸ਼ਾਹ ਦਾ ਹਿਸਾਬ ਕਿਤਾਬ ਹੋਣ ਲੱਗਿਆ। ਸੱਚੇ ਪਾਤਸ਼ਾਹ ਦਾ ਹਿਸਾਬ ਕਿਤਾਬ ਹੋਣ ਲੱਗਿਆ ਤੇ ਨਵਾਬ ਦੌਲਤ ਖਾਂ ਦੇ ਕੋਲ ਦੀਨ ਦੁਨੀਆ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਮਾਇਆ ਨਿਕਲੀ 320 ਰੁਪਏ। ਪਹਿਲਾ ਲੰਗਰ ਸੰਸਾਰ ਭਰ ਦੇ ਵਿੱਚ ਜੋ ਚੱਲ ਰਿਹਾ ਹੈ, 20 ਬਹਿਲੋਲੀ ਸਿੱਕੇ ਜਿਹਨਾਂ ਦਾ ਲੰਗਰ ਚਲਾਇਆ, ਅੱਜ ਤੱਕ ਸੰਸਾਰ ਭਰ ਦੇ ਵਿੱਚ ਚੱਲ ਰਿਹਾ ਹੈ। ਦੂਜਾ ਲੰਗਰ ਮੇਰੇ ਬਾਬੇ ਨੇ ਲਾਇਆ, ਬਰਕਤ ਦਾ ਲੰਗਰ। ਤਿੰਨ ਲੰਗਰ ਮੇਰੇ ਬਾਬੇ ਨੇ ਲਾਏ ਨੇ, ਧੰਨ ਸਾਹਿਬ ਸ੍ਰੀ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ। ਦੂਜਾ ਲੰਗਰ ਜਿਹੜੇ ਮਾਇਆ ਬਚੀ, ਉਹ ਸਾਰੀ ਹੀ ਗਰੀਬ ਪਰਿਵਾਰਾਂ ਦੇ ਵਿੱਚ ਵੰਡ ਦਿੱਤੀ ਗਈ। ਜਿਹੜੀ ਅੱਜ ਸੰਸਾਰ ਭਰ ਦੇ ਵਿੱਚ ਬਰਕਤ ਹੈ ਨਾ, ਇਹ ਬਾਬੇ ਨਾਨਕ ਦੀ ਵੰਡੀ ਹੋਈ ਬਰਕਤ ਹੈ। ਨਵਾਬ ਦੌਲਤ ਖਾਂ ਮਿੰਨਤਾਂ ਕਰਦਾ, ਕਹਿੰਦਾ, ਨਾਨਕ, ਤੇਰੇ ਤੋਂ ਬਗੈਰ ਮੋਦੀ ਖਾਨਾ ਚੱਲਣਾ ਨਹੀਂ, ਇਹਨੂੰ ਚਲਾ। ਪਰ ਦੀਨ ਦੁਨੀਆ ਦੇ ਮਾਲਕ ਨੇ ਜਵਾਬ ਦੇ ਦਿੱਤਾ। ਅੱਜ ਸੱਚੇ ਪਾਤਸ਼ਾਹ ਭੈਣ ਨਾਨਕੀ ਦੇ ਵਿਹੜੇ ਬੈਠੇ ਨੇ।
ਅੱਜ ਕਿਸੇ ਰਮਜ ਦੇ ਕਿਸੇ ਵਜੂਦ ਦੇ ਵਿੱਚ ਬੈਠੇ ਨੇ। ਭੈਣ ਨਾਨਕੀ ਨੇ ਪੁੱਛਿਆ, ਕਹਿਣ ਲੱਗੇ, ਵੀਰਾ, ਅੱਜ ਚਿਹਰਾ ਕਿਉਂ ਉਦਾਸ ਹੋਇਆ ਹੈ? ਕਹਿਣ ਲੱਗੇ, ਬੇਬੇ, ਇਉਂ ਕਰਦਾ ਦਿਲ ਕਰਦਾ ਕਿ ਕੋਈ ਚੰਗਾ ਸੱਚਾ ਸੁੱਚਾ ਸਾਥੀ ਮਿਲ ਜਾਏ ਤੇ ਉਸ ਨਿਰੰਕਾਰ ਨੇ ਜਿਹੜਾ ਹੁਕਮ ਲਾਇਆ ਉਹਦੇ ਹੁਕਮ ਤੇ ਚੱਲਿਆ ਜਾ ਸਕੇ। ਪਰ ਪਹੁੰਚਦਿਆਂ ਪੈਦਲ ਤੁਰਦਿਆਂ, ਕਿਉਂਕਿ ਉਸ ਟਾਈਮ ਕੋਈ ਐਡੇ ਹੀਲੇ ਵਸੀਲੇ ਨਹੀਂ ਸੀ ਹੋਇਆ ਕਰਦੇ। ਜੰਗਲਾਂ ਬੇਲਿਆਂ ਦਾ ਰਸਤਾ। ਤਾਂ ਦੀਨ ਦੁਨੀਆ ਦੇ ਮਾਲਕ ਦੇ ਕੋਲ 27ਵੇਂ ਦਿਨ ਪਹੁੰਚਿਆ, 27 ਦਿਨ ਲੱਗੇ। 27ਵੇਂ ਦਿਨ ਜਦੋਂ ਪਹੁੰਚਿਆ, ਦੀਨ ਦੁਨੀਆ ਦੇ ਮਾਲਕ
ਮਿੱਟੀ ਵਿੱਚੋਂ ਹੈ ਕਮਾਉਂਦਾ, ਮਿੱਟੀ ਵਿੱਚੋਂ ਹੈ ਕਮਾਉਂਦਾ, ਗੀਤ ਬੁੱਝੇ ਕਿਹੜਾ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨੀ ਇਹ ਜੋਗੀਆਂ ਦਾ ਜੋਗੀ, ਨੀ ਇਹ ਜੋਗੀਆਂ ਦਾ ਜੋਗੀ, ਤੇ ਪੀਰਾਂ ਦਾ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ।